ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਬਹੁਤ ਵੱਡੇ ਭਾਗਾਂ ਵਾਲੇ ਹੋ ਕਿ ਇਸ ਟਾਈਮ ਆਪ ਬਾਬਾ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਧੰਨ ਧੰਨ shrigurugranthsahibji ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਹੋ। ਔਰ ਇਹ ਬੇਨਤੀ ਦਾ ਸ਼ਬਦ ਆਪਾਂ ਸਰਵਣ ਕੀਤਾ ਹੈ, ਕਿਉਂਕਿ ਪਿਛਲੇ ਕੁਝ ਦਿਨਾਂ ਤੋਂ ਆਪਾਂ ਦੇਖੀਏ ਤਾਂ ਪੰਜਾਬ ਜੋ ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਸ ਦੇ ਜ਼ਰਰੇ ਜ਼ਰਰੇ ਦੇ ਵਿੱਚ ਆਪਣੇ ਗੁਰੂਆਂ ਦੇ, ਆਪਣੇ ਰਹਿਬਰਾਂ ਦਾ ਮੋਹ ਵਸਿਆ ਹੋਇਆ ਹੈ, ਇੰਨੀ ਉਪਜਾਊ ਧਰਤੀ ਹੈ ਕਿ ਇਕੱਲਾ ਪੰਜਾਬ ਪੂਰੀ ਖੇਤੀਬਾੜੀ ਦਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਹਿੱਸਾ ਜਿਹੜਾ ਹੈ ਉਹ ਭਾਰਤ ਵਾਸੀਆਂ ਦੀ, ਭਾਰਤ ਦੀ ਜਿਹੜੀ ਜਨਸੰਖਿਆ ਉਹਨੂੰ ਰਜਾਉਣ ਦੇ ਵਿੱਚ ਮਦਦ ਕਰਦਾ ਹੈ। ਔਰ ਪੰਜਾਬ ਗੁਰੂਆਂ ਦੀ ਬਖਸ਼ਿਸ਼ ਦੇ ਨਾਲ ਉਹਨਾਂ ਲੋਕਾਂ ਦਾ ਖਿੱਤਾ ਹੈ ਜਿਨ੍ਹਾਂ ਨੇ ਜਦੋਂ ਵੀ ਕਿਸੇ ਤੇ ਭੀੜ ਪਈ ਹੈ ਤੇ ਸਭ ਤੋਂ ਪਹਿਲਾਂ ਆਪਣੀ ਹਿੱਕ ਅੱਗੇ ਕੀਤੀ ਹੈ। ਪੰਜਾਬ ਗੁਰੂਆਂ ਦੀ ਰਹਿਮਤ ਦਾ ਉਹ ਚਾਨਣ ਮੁਨਾਰਾ ਹੈ, ਜੇ ਕਿਤੇ ਸ਼ਹੀਦੀਆਂ ਦੀ ਲੋੜ ਪਈ ਹੈ ਤਾਂ ਸਭ ਤੋਂ ਪਹਿਲਾਂ ਪੰਜਾਬ ਅੱਗੇ ਆਇਆ ਹੈ। ਦੇਸ਼ ਦੇ ਉੱਪਰ ਜਦੋਂ ਕੋਈ ਵੀ ਰੁਕਾਵਟ ਆਈ ਹੈ, ਕਿਸੇ ਤਰ੍ਹਾਂ ਦੀ ਕੋਈ ਭਾਰੀ ਜ਼ਰੂਰਤ ਪਈ ਹੈ, ਤਾਂ ਸਭ ਤੋਂ ਪਹਿਲਾਂ ਪੰਜਾਬ ਨੇ ਅੱਗੇ ਆ ਕੇ ਆਪਣਾ ਹੌਸਲਾ ਦਿਖਾਇਆ। ਸ਼ਾਇਦ ਜੇ ਮੈਂ ਗਲਤ ਨਾ ਹੋਵਾਂ ਤਾਂ ਉੱਨੀ ਸੌ ਛਿਆਹਠ ਦੀ ਗੱਲ ਹੈ ਕਿ ਕਹਿੰਦੇ ਨੇ ਕਿ ਇੰਡੀਆ ਤੇ ਚੀਨ ਦਾ ਯੁੱਧ ਹੋ ਰਿਹਾ ਸੀ ਤੇ ਭਾਰਤ ਦੇ ਕੋਲ ਸਿਰਫ ਦੋ ਦਿਨ ਦਾ ਗੋਲਾ ਬਰੂਦ ਜਿਹੜਾ ਉਹ ਬਚਿਆ ਸੀ, ਤੇ ਉਸ ਟਾਈਮ ਭਾਰਤ ਦੇ ਪ੍ਰਧਾਨ ਮੰਤਰੀ ਨੇ ਪੂਰੇ ਦੇਸ਼ ਦੇ ਅੱਗੇ ਬੇਨਤੀ ਕੀਤੀ ਕਿ ਸਾਨੂੰ ਸੋਨਾ ਚਾਹੀਦਾ ਹੈ, ਤਾਂ ਜੋ ਅਸੀਂ ਆਪਣੇ ਦੇਸ਼ ਦੇ ਲਈ ਗੋਲਾ ਬਰੂਦ ਜਿਹੜਾ ਉਹਨੂੰ ਖਰੀਦ ਸਕੀਏ। ਤੇ ਪੂਰੇ ਦੇਸ਼ ਦੇ ਵਿੱਚੋਂ ਜਿੰਨਾ ਸੋਨਾ ਇਕੱਠਾ ਹੋਇਆ, ਉਹਦਾ ਪੰਜਾਹ ਪਰਸੈਂਟ ਤੋਂ ਜ਼ਿਆਦਾ ਸਿਰਫ ਤੇ ਸਿਰਫ ਇਕੱਲੇ ਪੰਜਾਬ ਵੱਲੋਂ ਦਿੱਤਾ ਗਿਆ ਸੀ। ਤੇ ਜੇ ਅੱਜ ਆਪਾਂ ਪੰਜਾਬ ਦੇ ਹਾਲਾਤਾਂ ਦੀ ਗੱਲ ਕਰੀਏ ਤੇ ਪੰਜਾਬ ਨੂੰ ਇਹਨਾਂ ਸ਼ਹੀਦੀਆਂ ਦਾ ਮੁੱਲ ਮਿਲਿਆ ਕੀ ਹੈ? ਪੰਜਾਬ ਨੂੰ ਹਿੱਕ ਡਾਹ ਕੇ ਅੱਗੇ ਆਉਣ ਦਾ ਸਿਲਾ ਮਿਲਿਆ ਕੀ ਹੈ ਕਿ ਅੱਜ ਉਹਨਾਂ ਸਰਕਾਰਾਂ ਨੇ, ਜਿਨ੍ਹਾਂ ਸਰਕਾਰਾਂ ਨੇ ਸਾਡੀ ਰੱਖਿਆ ਕਰਨੀ ਸੀ, ਜਿਨ੍ਹਾਂ ਸਰਕਾਰਾਂ ਨੇ ਸਾਨੂੰ ਸੰਭਾਲਣਾ ਸੀ, ਅੱਜ ਉਹ ਸਰਕਾਰਾਂ ਸਾਡੇ ਹਾਲਾਤਾਂ ਦੇ ਨੂੰ ਦੇਖਦੇ ਹੋਏ ਸਾਡੀ ਮਦਦ ਕਰਨ ਲਈ ਤਿਆਰ ਨਹੀਂ ਨੇ। ਜੇ ਆਪਾਂ ਪਿਛਲੇ ਪੰਦਰਾਂ ਵੀਹਾਂ ਦਿਨਾਂ ਦੀ ਗੱਲ ਕਰੀਏ ਤੇ ਪੰਜਾਬ ਦੇ ਕਾਫੀ ਹਿੱਸਿਆਂ ਦੇ ਵਿੱਚ ਪਾਣੀ ਜਿਹੜਾ ਉਹ ਆ ਚੁੱਕਾ ਹੈ, ਔਰ ਸਾਡੇ ਕਿਸਾਨ ਵੀਰ ਜਿਨ੍ਹਾਂ ਨੇ ਬੜੇ ਸੁਪਨਿਆਂ ਦੇ ਨਾਲ ਆਪਣੀ ਖੇਤੀ ਜਿਹੜੀ ਉਹ ਬੀਜੀ ਸੀ, ਆਪਣਾ ਝੋਨਾ ਜਿਹੜਾ ਬੀਜਿਆ ਸੀ, ਕਿਸੇ ਨੇ ਬੀਜਿਆ ਸੀ ਕਿ ਮੈਂ ਸਿਆਲ ਦੇ ਵਿੱਚ ਇਹ ਝੋਨਾ ਵੱਢ ਕੇ ਆਪਣੀ ਧੀ ਦਾ ਵਿਆਹ ਕਰਾਂਗਾ। ਬਹੁਤ ਸਾਰੇ ਜ਼ਿਮੀਂਦਾਰਾਂ ਨੇ ਇਹ ਝੋਨਾ ਬੀਜਿਆ ਸੀ ਕਿ ਇਹਨੂੰ ਵੇਚ ਕੇ ਸਾਡੇ ਸਿਰ ਤੇ ਜਿਹੜਾ ਕਰਜ਼ਾ ਅਸੀਂ ਉਹਨੂੰ ਲਾਹ ਲਵਾਂਗੇ। ਤੇ ਕੱਲ੍ਹ ਦੀ ਜਿਹੜੀ ਖਬਰ ਹੈ, ਕੱਲ੍ਹ ਦੀ ਖਬਰ ਦੇ ਅਕੋਰਡਿੰਗ ਇੱਕ ਲੱਖ ਤੋਂ ਵੱਧ ਕਿੱਲਾ ਜਿਹੜਾ ਹੈ, ਇੱਕ ਲੱਖ ਤੋਂ ਵੱਧ ਏਕੜ ਝੋਨਾ ਜਿਹੜਾ ਉਹ ਨੁਕਸਾਨਿਆ ਜਾ ਚੁੱਕਾ ਹੈ, ਜਿਹਦੀ ਭਰਪਾਈ ਕੋਈ ਵੀ ਨਹੀਂ ਕਰ ਸਕਦਾ। ਤੇ ਜੇ ਆਪਾਂ ਗੱਲ ਕਰੀਏ ਤਾਂ ਤਕਰੀਬਨ ਸੱਤਰ ਅੱਸੀ ਹਜ਼ਾਰ ਰੁਪਏ ਦਾ ਝੋਨਾ ਇੱਕ ਕਿੱਲੇ ਦੇ ਵਿੱਚੋਂ ਨਿਕਲਦਾ ਹੈ, ਤੇ ਕਿੰਨਾ ਜ਼ਿਆਦਾ ਵੱਡਾ ਨੁਕਸਾਨ ਜਿਹੜਾ ਹੈ ਉਹ ਪੰਜਾਬ ਦਾ ਹੋ ਚੁੱਕਾ ਹੈ। ਔਰ ਇਹਨਾਂ ਹਾਲਾਤਾਂ ਦੇ ਵਿੱਚ ਨਾ ਸਾਡੀ ਸਟੇਟ ਗੌਰਮੈਂਟ ਵੱਲੋਂ, ਨਾ ਸਾਡੀ ਭਾਰਤ ਸਰਕਾਰ ਵੱਲੋਂ ਤੇ ਨਾ ਸਾਡੇ ਮੀਡੀਆ ਵੱਲੋਂ ਪੰਜਾਬ ਦੇ ਇਹ ਹਾਲਾਤ ਜਿਹੜੇ ਨੇ ਲੋਕਾਂ ਨੂੰ ਦਿਖਾਏ ਜਾ ਰਹੇ ਨੇ। ਸਿਰਫ ਤੇ ਸਿਰਫ ਅੱਜ ਸੋਸ਼ਲ ਮੀਡੀਆ ਦੇ ਜ਼ਰੀਏ ਲੋਕ ਆਪਣੇ ਛੋਟੇ-ਛੋਟੇ ਚੈਨਲ ਬਣਾ ਕੇ ਇਹ ਸਾਰੀ ਰਿਕਾਰਡਿੰਗ ਜੋ ਸਾਡੇ ਸਾਰੇ ਹਾਲਾਤ ਨੇ ਇਹ ਵੱਖ-ਵੱਖ ਲੋਕਾਂ ਤੱਕ, ਦੇਸ਼ ਦੇ ਵੱਖ-ਵੱਖ ਕੋਨਿਆਂ ਤੱਕ, ਦੁਨੀਆ ਦੇ ਵੱਖ-ਵੱਖ ਕੋਨਿਆਂ ਤੱਕ ਪਹੁੰਚਾ ਰਹੇ ਨੇ। ਪੰਜਾਬ ਜਿੱਥੇ ਦੂਜਿਆਂ ਦੇ ਨਾਲ ਖੜ੍ਹਦਾ, ਅੱਜ ਪੰਜਾਬ ਦੇ ਨਾਲ ਕੌਣ ਖੜ੍ਹਾ? ਅਸੀਂ ਹਰੇਕ ਥਾਂ ਤੇ ਜੇ ਹਿਮਾਚਲ ਦੇ ਵਿੱਚ ਹੜ੍ਹ ਆ ਜਾਣ, ਕਿਤੇ ਭੁਚਾਲ ਆ ਜਾਵੇ, ਕਿਤੇ ਕੋਈ ਕੁਦਰਤੀ ਕਰੋਪੀ ਆ ਜਾਵੇ, ਤੇ ਸਭ ਤੋਂ ਵੱਧ ਲੰਗਰ ਲੈ ਕੇ ਅਸੀਂ ਉੱਥੇ ਪਹੁੰਚਦੇ ਹਾਂ, ਸਭ ਤੋਂ ਵੱਧ ਰਸਦ ਲੈ ਕੇ ਅਸੀਂ ਪਹੁੰਚਦੇ ਹਾਂ। ਅੱਜ ਪੰਜਾਬ ਦੇ ਨਾਲ ਕੌਣ ਖੜ੍ਹਾ ਹੈ? ਸਿਰਫ ਖੜ੍ਹਾ ਤੇ ਪੰਜਾਬ ਦੇ ਲੋਕ। ਜਿਹੜੇ ਬੰਨ੍ਹ ਸਰਕਾਰਾਂ ਨੇ ਆਪ ਬਣਾਉਣੇ ਸੀ, ਜਿਹੜੇ ਬੰਨ੍ਹ ਸਰਕਾਰਾਂ ਦੀ ਜ਼ਿੰਮੇਵਾਰੀ ਹੈ, ਅੱਜ ਉਹੀ ਬੰਨ ਕਿਸਾਨ ਬੰਨ ਤੇ ਜਾ ਕੇ ਉਹਨਾਂ ਨੂੰ ਬਣਾ ਰਹੇ ਨੇ। ਲੋਕ ਇੱਕ ਦੂਜੇ ਦਾ ਦੁੱਖ ਸੁੱਖ ਭੁੱਲ ਕੇ, ਇੱਕ ਦੂਜੇ ਦੇ ਨਾਲ ਗੁੱਸਾ ਗਿਲਾ ਦੂਰ ਕਰਕੇ, ਅੱਜ ਇੱਕ ਦੂਜੇ ਦੀ ਮਦਦ ਕਰਕੇ ਉਹਨਾਂ ਬੰਨਾਂ ਨੂੰ ਬੰਨ੍ਹ ਰਹੇ ਨੇ। ਤੇ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਅਸੀਂ ਬੜੇ ਵੱਡੇ ਭਾਗਾਂ ਵਾਲੇ ਹਾਂ ਕਿ ਸਾਡਾ ਏਰੀਆ ਜਿਹੜਾ ਉਹ ਸਤਿਗੁਰਾਂ ਦੀ ਬਖਸ਼ਿਸ਼ ਕਹਿ ਲਓ, ਬਾਬਾ ਜੀ ਦੀ ਕਿਰਪਾ ਕਹਿ ਲਓ, ਬਾਬਾ ਜੀ ਦੀ ਬਖਸ਼ਿਸ਼ ਕਹਿ ਲਓ ਕਿ ਆਪਣਾ ਏਰੀਆ ਜਿਹੜਾ ਅਜੇ ਸਹੀ ਸਲਾਮਤ ਹੈ। ਔਰ ਸਤਿਗੁਰ ਕਿਰਪਾ ਕਰਨ ਕਿ ਇਹ ਏਰੀਆ ਜਿਹੜਾ ਇਸੇ ਤਰ੍ਹਾਂ ਹੀ ਸਹੀ ਸਲਾਮਤ ਰਵੇ। ਪਰ ਜਿਹੜੇ ਏਰੀਆ ਦੇ ਵਿੱਚ ਹੜ੍ਹ ਆਇਆ, ਸਾਡੀ ਸਾਡਾ ਫਰਜ਼ ਬਣਦਾ ਹੈ ਕਿ ਘੱਟ ਤੋਂ ਘੱਟ ਅਸੀਂ ਉਹਨਾਂ ਏਰੀਆ ਦੇ ਵਿੱਚ ਜਾ ਕੇ ਜਿੰਨਾ ਵੀ ਸਾਡੇ ਹਿੱਸਿਓਂ ਸਾਰ ਪੁੰਨ ਆਉਂਦਾ, ਜਿੰਨਾ ਵੀ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਜਿੰਨੀ ਆਪਦੇ ਵੱਲੋਂ ਅਸੀਂ ਕਿਸੇ ਦੀ ਹੈਲਪ ਕਰ ਸਕਦੇ ਹਾਂ, ਉਨੀ ਹੈਲਪ ਆਪਾਂ ਜ਼ਰੂਰ ਕਰੀਏ। ਇਸ ਵਾਰ ਬੜੇ ਵੱਡੇ ਸਿਆਲਾਂ ਦੇ ਵਿੱਚ ਕਬੱਡੀ ਕੱਪ ਹੁੰਦੇ ਨੇ, ਉਹਨਾਂ ਕਬੱਡੀ ਕੱਪਾਂ ਨੂੰ ਬੰਦ ਕਰ ਦਈਏ। ਬੜੀਆਂ ਥਾਵਾਂ ਤੇ ਅਸੀਂ ਹੋਰ ਲੰਗਰ ਲਗਾਉਣੇ ਆ, ਉਹਨਾਂ ਲੰਗਰਾਂ ਨੂੰ ਬੰਦ ਕਰਕੇ ਉਹਨਾਂ ਲੋਕਾਂ ਤੱਕ ਰਸਦ ਪਹੁੰਚਾਈਏ ਜਿਹੜੇ ਲੋਕਾਂ ਦੇ ਘਰ ਢਹਿ ਚੁੱਕੇ ਚੁੱਕੇ ਨੇ, ਜਿਹੜੇ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਸਾਡਾ ਘਰ ਇੱਥੇ ਹੁੰਦਾ ਸੀ, ਅੱਜ ਉਹ ਸਾਡਾ ਘਰ ਕਿੱਥੇ ਹੈ। ਅੱਜ ਸਾਡਾ ਫਰਜ਼ ਬਣਦਾ ਹੈ ਕਿ ਪੰਜਾਬ ਦੇ ਉਹਨਾਂ ਭੈਣਾਂ ਭਰਾਵਾਂ ਦੇ ਦੇ ਦੁੱਖ ਦੇ ਵਿੱਚ ਅਸੀਂ ਸ਼ਾਮਲ ਹੋ ਕੇ ਉਹਨਾਂ ਦੀ ਹੌਸਲਾ ਅਫਜ਼ਾਈ ਕਰ ਸਕੀਏ, ਕਿਉਂਕਿ ਜਿੱਥੇ ਸਰਕਾਰਾਂ ਹੱਥ ਖੜੇ ਕਰ ਜਾਣ, ਜਿੱਥੇ ਅਹਿਲਕਾਰ ਹੱਥ ਖੜੇ ਕਰ ਜਾਣ, ਉੱਥੇ ਆਮ ਜਨਤਾ ਦਾ ਫਰਜ਼ ਬਣਦਾ ਹੈ ਕਿ ਅਸੀਂ ਆਪਦੇ ਉਹਨਾਂ ਭੈਣਾਂ ਭਰਾਵਾਂ ਦੀ ਮਦਦ ਕਰੀਏ। ਪਰ ਸਾਡੇ ਪੰਜਾਬੀ ਭਾਈਚਾਰੇ ਦੀ ਇੱਕ ਬੜੀ ਮਾੜੀ ਗੱਲ ਹੈ ਕਿ ਇਹ ਚੀਜ਼ਾਂ ਜਿਹੜੀਆਂ ਨੇ ਬੜੀ ਛੇਤੀ ਭੁੱਲ ਜਾਂਦੇ ਨੇ। ਸਾਡੀ ਜਿਹੜੀ ਯਾਦਾਸ਼ਤ ਬਹੁਤ ਜ਼ਿਆਦਾ ਕਮਜ਼ੋਰ ਹੈ। ਸਾਡੀਆਂ ਧੀਆਂ ਭੈਣਾਂ ਦੇ ਨਾਲ ਚੁਰਾਸੀ ਦੇ ਵਿੱਚ ਕੀ ਹਾਲਾਤ ਹੋਏ ਨੇ, ਪੰਜਾਬ ਦੇ ਵਿੱਚ ਚੁਰਾਸੀ ਦੇ ਵਿੱਚ ਕੀ ਹਾਲਾਤ ਹੋਏ ਨੇ, ਅਸੀਂ ਉਹ ਵੀ ਭੁੱਲ ਗਏ। ਦੋ ਹਜ਼ਾਰ ਤੇਈ ਦੇ ਵਿੱਚ ਹੜ੍ਹ ਆਏ, ਅਸੀਂ ਉਹ ਵੀ ਭੁੱਲ ਗਏ। ਆ ਦੋ ਹਜ਼ਾਰ ਪੱਚੀ ਦੇ ਵਿੱਚ ਇਹ ਮਾਰ ਹੀ ਸਾਡੇ ਤੇ ਪੈ ਰਹੀ ਹੈ, ਕੇਂਦਰ ਸਰਕਾਰ ਵੱਲੋਂ ਮਾਰ ਸਾਡੇ ਤੇ ਪੈ ਰਹੀ ਹੈ। ਔਰ ਜਿਹੜੀ ਬਦਲਾਅ ਦੀ ਸਰਕਾਰ ਅਸੀਂ ਦੋ ਹਜ਼ਾਰ ਪੱਚੀ ਤੇਈ ਚੌਵੀ ਦੇ ਵਿੱਚ ਲੈ ਕੇ ਆਏ ਸਾਂ, ਉਹ ਵੀ ਸਾਡੇ ਨਾਲ ਅੱਜ ਖੜੀ ਨਹੀਂ ਹੋਈ। ਤੇ ਜਦੋਂ ਵੋਟਾਂ ਆਉਣਗੀਆਂ ਉਦੋਂ ਭੁੱਲ ਨਾ ਜਾਇਓ, ਉਹਨਾਂ ਟਾਈਮਾਂ ਦੇ ਵਿੱਚ ਇਹ ਗੱਲਾਂ ਆਪਣੇ ਦਿਮਾਗ ਦੇ ਵਿੱਚ ਰੱਖਿਓ ਕਿ ਸਾਡੇ ਨਾਲ ਕੀ ਹੋਇਆ ਸੀ। ਕਿਉਂਕਿ ਅੱਜ ਜੇ ਉਹਨਾਂ ਏਰੀਆ ਦੇ ਵਿੱਚ ਜਿਹੜੇ ਏਰੀਏ ਨੀਵੇਂ ਨੇ, ਜਿਹੜੇ ਏਰੀਏ ਦਰਿਆਵਾਂ ਦੇ ਨਾਲ ਲੱਗਦੇ ਨੇ, ਅੱਜ ਅਗਰ ਉਹਨਾਂ ਦੇ ਵਿੱਚ ਹੜ੍ਹ ਆਇਆ ਤੇ ਹਿਸਾਬ ਲਾ ਲਓ ਜੇ ਇਹੀ ਹਾਲਾਤ ਰਹੇ ਤਾਂ ਆਉਣ ਵਾਲੇ ਸਾਲਾਂ ਦੇ ਵਿੱਚ ਸਾਡੇ ਏਰੀਆ ਦੇ ਵਿੱਚ ਵੀ ਪੰਜ ਪੰਜ ਛੇ ਛੇ ਫੁੱਟ ਪਾਣੀ ਖੜਾ ਹੋਏਗਾ। ਇਹ ਗੱਲ ਯਾਦ ਰੱਖਿਓ।
ਜੇ ਅੱਜ ਅਸੀਂ ਦੂਜੇ ਦਾ ਦੁੱਖ ਨਹੀਂ ਸਮਝ ਪਾ ਰਹੇ ਤਾਂ ਉਹ ਟਾਈਮ ਤੁਸੀਂ ਵੀ ਯਾਦ ਰੱਖਿਓ ਕਿ ਸਾਡੇ ਤੇ ਵੀ ਉਹ ਟਾਈਮ ਕਿਸੇ ਨਾ ਕਿਸੇ ਦਿਨ ਆਏਗਾ ਜ਼ਰੂਰ। ਅੱਜ ਸਾਡੇ ਕੌਮ ਨੂੰ ਜ਼ਰੂਰਤ ਹੈ, ਸਾਡੇ ਉਹਨਾਂ ਭੈਣਾਂ ਭਰਾਵਾਂ ਨੂੰ ਸਾਡੀ ਜ਼ਰੂਰਤ ਹੈ ਕਿ ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਉਹਨਾਂ ਦੀ ਮਦਦ ਕਰੀਏ। ਤੇ ਬਹੁਤ ਸਾਰੇ ਏਰੀਆ ਦੇ ਵਿੱਚੋਂ ਮਦਦ ਜਾ ਵੀ ਰਹੀ ਹੈ। ਬਾਬਾ ਜੀ ਦੇ ਸਥਾਨ ਵੱਲੋਂ ਵੀ ਅਨਾਉਂਸਮੈਂਟਾਂ ਵੀ ਕੀਤੀਆਂ ਗਈਆਂ ਸੀ, ਵੀਡੀਓ ਵੀ ਪਾਈ ਗਈ ਸੀ ਕਿ ਕਿਸੇ ਨੂੰ ਅਗਰ ਜਿੰਨੀ ਟਾਈਮ ਤੱਕ ਇਹ ਹਾਲਾਤ ਸੁਧਰ ਨਹੀਂ ਜਾਂਦੇ ਉਨੀ ਦੇਰ ਤੱਕ ਅਗਰ ਪ੍ਰਸ਼ਾਦੇ ਦੀ ਜ਼ਰੂਰਤ ਹੈ ਤਾਂ ਪ੍ਰਸ਼ਾਦਾ ਵੀ ਇੱਥੋਂ ਜਾਏਗਾ, ਅਗਰ ਕਿਸੇ ਨੂੰ ਰਹਿਣ ਬਸੇਰੇ ਦੀ ਜ਼ਰੂਰਤ ਹੈ ਤਾਂ ਉਹ ਵੀ ਇੱਥੇ ਆ ਕੇ ਰਹਿ ਸਕਦਾ ਹੈ। ਸੋ ਆਪਾਂ ਇਹੀ ਅਰਦਾਸ ਅੱਜ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕਰਨੀ ਕਿ ਹੇ ਸੱਚੇ ਪਾਤਸ਼ਾਹ ਜੀਓ, ਕਿਰਪਾ ਕਰੋ, ਮਿਹਰ ਕਰੋ, ਇਹ ਜੋ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਜੋ ਪੰਜਾਬ ਦੂਜੇ ਲੋਕਾਂ ਦੇ ਦੁੱਖ ਸੁੱਖ ਵਿੱਚ ਖੜਨ ਵਾਲੇ ਲੋਕਾਂ ਦੀ ਧਰਤੀ ਹੈ, ਇਹ ਜੋ ਪੰਜਾਬ ਉਹਨਾਂ ਸੂਰਵੀਰਾਂ ਯੋਧਿਆਂ ਦੀ ਧਰਤੀ ਹੈ ਜਿਨ੍ਹਾਂ ਨੇ ਦੂਜਿਆਂ ਦੀਆਂ ਇੱਜ਼ਤਾਂ ਬਚਾਉਣ ਖਾਤਰ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਹੇ ਸਤਿਗੁਰ ਸੱਚੇ ਪਾਤਸ਼ਾਹ, ਕਿਰਪਾ ਕਰੋ, ਰਹਿਮਤ ਕਰੋ ਕਿ ਇਸ ਧਰਤੀ ਨੂੰ ਦੁਬਾਰਾ ਉਸੇ ਤਰ੍ਹਾਂ ਫਿਰ ਹਰਿਆ ਭਰਿਆ ਕਰ ਦਿਓ। ਇਹ ਜੋ ਵਾਰ-ਵਾਰ ਸਾਡੀਆਂ ਸਰਕਾਰਾਂ ਵੱਲੋਂ ਸਾਡੇ ਤੇ ਤਸ਼ੱਦਦ ਕੀਤਾ ਜਾ ਰਿਹਾ, ਚਾਹੇ ਸਿੱਧੇ ਤੌਰ ਤੇ ਚਾਹੇ ਅਸਿੱਧੇ ਤੌਰ ਤੇ, ਤੇ ਕਿਰਪਾ ਕਰੋ ਉਹਨਾਂ ਨੂੰ ਸਮੱਤ ਬਖਸ਼ਿਸ਼ ਕਰੋ ਕਿ ਉਹ ਵੀ ਪੰਜਾਬ ਨੂੰ ਆਪਣੇ ਦੇਸ਼ ਦਾ ਹਿੱਸਾ ਸਮਝਣ ਦੇ ਵਿੱਚ ਕਾਮਯਾਬ ਹੋ ਜਾਣ। ਕਿਉਂਕਿ ਹੁਣ ਹੁਣ ਤੱਕ ਸਾਨੂੰ ਸਾਰਿਆਂ ਨੂੰ ਜੇ ਗੱਲ ਕਰੀਏ ਸੰਤਾਲੀ ਦੀ ਗੱਲ ਕਰੀਏ ਤੇ ਸੰਤਾਲੀ ਦੇ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਨਹੀਂ ਵੰਡਿਆ ਗਿਆ, ਸਿਰਫ ਤੇ ਸਿਰਫ ਵੰਡਿਆ ਗਿਆ ਪੰਜਾਬ। ਸਾਡੀ ਮਾਰ ਤਾੜ ਸਭ ਤੋਂ ਵੱਧ ਕਿਹਨਾਂ ਦੀ ਹੋਈ? ਪੰਜਾਬੀਆਂ ਦੀ ਹੋਈ ਹੈ। ਸਭ ਤੋਂ ਵੱਧ ਜੇ ਨੁਕਸਾਨ ਸੰਨ ਸੰਤਾਲੀ ਦੇ ਵਿੱਚ ਹੋਇਆ ਤਾਂ ਪੰਜਾਬ ਦਾ ਹੋਇਆ। ਤੇ ਜਿਹੜੀਆਂ ਫੌਜਾਂ ਦੇਸ਼ ਕੌਮ ਦੀ ਰੱਖਿਆ ਦੇ ਲਈ ਬਣਾਈਆਂ ਜਾ ਗਈਆਂ ਸਨ, ਉਹੀ ਦੇਸ਼ ਕੌਮਾਂ ਜਦੋਂ ਸਾਡੇ ਗੁਰਧਾਮਾਂ ਤੇ ਆ ਕੇ ਅਟੈਕ ਕਰਦੀਆਂ ਨੇ ਤੇ ਉਦੋਂ ਕਿਤੇ ਨਾ ਕਿਤੇ ਇਹ ਗੱਲ ਜ਼ਰੂਰ ਹੁੰਦੀ ਹੈ, ਇਹ ਗੱਲ ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ, ਕਿਤੇ ਨਾ ਕਿਤੇ ਸਾਡੇ ਦਿਮਾਗ ਦੇ ਵਿੱਚ ਇਹ ਗੱਲ ਕਲਿੱਕ ਕਰਦੀ ਕਿ ਸ਼ਾਇਦ ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ ਆ। ਇਹ ਗੱਲਾਂ ਇਹਨਾਂ ਗੱਲਾਂ ਕਰਕੇ ਹੀ ਸਾਹਮਣੇ ਆਉਂਦੀਆਂ ਨੇ, ਨਹੀਂ ਤਾਂ ਇਸ ਦੇਸ਼ ਦੀ ਖਾਤਰ ਪੰਜਾਬ ਨੇ ਕੀ ਨਹੀਂ ਕੀਤਾ। ਸਭ ਤੋਂ ਵੱਧ ਸ਼ਹੀਦੀਆਂ ਸੰਤਾਲੀ ਦੇ ਵਿੱਚ ਦੇਸ਼ ਨੂੰ ਆਜ਼ਾਦ ਕਰਾਉਣ ਲਈ ਪੰਜਾਬ ਨੇ ਦਿੱਤੀਆਂ। ਦੇਸ਼ ਤੇ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਆਈ, ਸਭ ਤੋਂ ਪਹਿਲਾਂ ਪੰਜਾਬ ਅੱਗੇ ਖੜਾ। ਜੇ ਪੰਜਾਬ ਦੇਸ਼ ਦੇ ਵਿੱਚ ਭੁੱਖਮਰੀ ਸੀ ਤਾਂ ਹਰੀ ਕ੍ਰਾਂਤੀ ਪੰਜਾਬ ਦੇ ਵਿੱਚ ਆਈ, ਪੰਜਾਬ ਨੇ ਲੋਕਾਂ ਦਾ ਢਿੱਡ ਭਰਿਆ। ਅੱਜ ਵੀ ਪੰਜਾਬ ਪਹਿਲੇ ਨੰਬਰ ਤੇ ਹੈ, ਪਹਿਲੇ ਨੰਬਰ ਤੇ ਉਹ ਸੂਬਾ ਜਿਹੜੇ ਦੂਜੇ ਸੂਬਿਆਂ ਦਾ ਜਿਹੜਾ ਹੈ ਉਹ ਢਿੱਡ ਭਰਦਾ। ਤਾਂ ਫਿਰ ਵੀ ਸਾਨੂੰ ਅੱਤਵਾਦੀ ਕਹਿ ਕੇ, ਸਾਨੂੰ ਖਾਲਿਸਤਾਨੀ ਕਹਿ ਕੇ ਦੁਰਕਾਰਿਆ ਜਾਂਦਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਥੋੜ੍ਹਾ ਜਿਹਾ ਆਪਾਂ ਆਪਣੇ ਬਾਰੇ ਵੀ ਸੋਚੀਏ, ਥੋੜ੍ਹਾ ਜਿਹਾ ਆਪਾਂ ਆਪਣੀ ਕੌਮ ਬਾਰੇ ਵੀ ਸੋਚੀਏ, ਥੋੜ੍ਹਾ ਜਿਹਾ ਆਪਾਂ ਆਪਣੇ ਬੱਚਿਆਂ ਬਾਰੇ ਵੀ ਸੋਚੀਏ, ਕਿਉਂਕਿ ਸਾਡਾ ਆਉਣ ਵਾਲਾ ਭਵਿੱਖ ਜਿਹੜਾ ਹੈ ਉਹ ਖਤਰੇ ਵਿੱਚ ਹੈ। ਕਦੇ ਕਿਸਾਨੀ ਅੰਦੋਲਨ, ਕਦੇ ਸਾਡੀਆਂ ਖੇਤੀਆਂ ਜਿਹੜੀਆਂ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਂਦਾ, ਕਦੇ ਸਾਡੀ ਦੇਸ਼ ਦੀ ਸਰਕਾਰਾਂ ਵੱਲੋਂ ਸਾਡੀਆਂ ਜ਼ਮੀਨਾਂ ਦੱਬਣ ਲਈ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ, ਬਹੁਤ ਸਾਰੇ ਕਾਨੂੰਨ ਜਿਹੜੇ ਨੇ ਉਹ ਬਣਾਏ ਜਾਂਦੇ ਨੇ। ਸੋ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਨੂੰ ਆਪਣੇ ਫਰਜ਼ਾਂ ਦੇ ਪ੍ਰਤੀ, ਸਾਨੂੰ ਆਪਣੇ ਹੱਕਾਂ ਦੇ ਪ੍ਰਤੀ ਵੀ ਜਾਗਰੂਕ ਹੋਣਾ ਪਏਗਾ। ਇਕੱਲੇ ਅਸੀਂ ਮੇਲੇ ਮਨਾ ਕੇ, ਲੰਗਰ ਖਾ ਕੇ, ਖੀਰਾਂ ਖਾ ਕੇ, ਕੜਾਹ ਖਾ ਕੇ ਨਾ ਘਰ ਨੂੰ ਚਲੇ ਜਾਇਆ ਕਰੀਏ, ਆਪਣੇ ਬਾਰੇ ਵੀ ਸੋਚੀਏ, ਆਪਣੇ ਬੱਚਿਆਂ ਬਾਰੇ ਵੀ ਸੋਚੀਏ। ਬਹੁਤ ਸਾਰੀਆਂ ਗੱਲਾਂ ਕਈ ਵਾਰ ਜਜ਼ਬਾਤੀ ਹੋ ਕੇ ਮੂੰਹ ਦੇ ਵਿੱਚੋਂ ਨਿਕਲ ਜਾਇਆ ਕਰਦੀਆਂ ਹਨ। ਸਤਿਗੁਰ ਕਿਰਪਾ ਕਰਨ, ਸਮਾਂ ਬਖਸ਼ਣ, ਆਪ ਸਭ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ ਔਰ ਕਿਰਪਾ ਕਰਨ ਕਿ ਸਾਡਾ ਪੰਜਾਬ ਜੋ ਗੁਰੂ ਪੀਰਾਂ ਦੀ ਧਰਤੀ ਹੈ, ਹੱਸਦੇ ਵਸਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਲੋਕਾਂ ਨੂੰ ਖੁਸ਼ ਕਰਨ ਵਾਲੀ ਧਰਤੀ ਹੈ, ਇਸੇ ਤਰ੍ਹਾਂ ਹੀ ਚੜ੍ਹਦੀ ਕਲਾ ਦੇ ਵਿੱਚ ਰਹੇ ਔਰ ਇਹੀ ਅਰਦਾਸ ਆਪਾਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਕਰਨੀ ਹੈ। ਸੋ ਆਓ ਹੁਣ ਆਨੰਦ ਸਾਹਿਬ ਜੀ ਦਾ ਜਾਪ, ਉਸ ਤੋਂ ਉਪਰੰਤ ਆਪਾਂ ਅਰਦਾਸ ਵਿੱਚ ਹਾਜ਼ਰੀ ਭਰ ਕੇ ਆਪਣੇ ਜੀਵਨ ਨੂੰ ਸਫਲ ਬਣਾਉਣਾ।